ਸਥਾਨਕ ਅਗਰਸੈਨ ਇੰਟਰਨੈਸ਼ਨਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਪੰਜਵੀਂ ਕਲਾਸ ਤੱਕ ਦਾ ਸਲਾਨਾ ਇਮਤਿਹਾਨਾਂ ਦਾ ਨਤੀਜਾ ਐਲਾਨਿਆ ਗਿਆ। ਅਗਰਵਾਲ ਧਰਮਸ਼ਾਲਾ ਅਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਦੀ ਅਗਵਾਈ ਵਿੱਚ ਆਯੋਜਿਤ ਇਸ ਸਮਾਨ ਸਨਮਾਨ ਸਮਾਰੋਹ ਦੌਰਾਨ ਚੰਗੀਆਂ ਪੁਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਦਿਆਂ ਆਸ਼ੀਰਵਾਦ ਦਿੰਦੇ ਹੋਏ ਕਿਹਾ ਗਿਆ ਕਿ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ।
ਬਹੁਤ ਹੀ ਸਤਿਕਾਰਯੋਗ ਸਕੂਲ ਦੇ ਪ੍ਰਿੰਸੀਪਲ ਸਾਹਿਬ ਅਤੇ ਸਾਰਾ ਸਟਾਫ, ਮੇਰੇ ਕਮੇਟੀ ਮੈਂਬਰ ਅਤੇ ਮੇਰੇ ਪਿਆਰੇ ਬੱਚਿਓ ਅਤੇ ਬੱਚਿਆਂ ਦੇ ਜਿਹੜੇ ਪੇਰੈਂਟ ਆਏ ਨੇ, ਜਿਹੜੇ ਬੱਚੇ ਪੋਜੀਸ਼ਨ ਹੋਲਡਰ ਨੇ, ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ ਮੇਰੇ ਵੱਲੋਂ ਤੇ ਮੇਰੀ ਕਮੇਟੀ ਵੱਲੋਂ।
ਇਸ ਮੌਕੇ ਪ੍ਰਿੰਸੀਪਲ ਅਨੁਰੁੱਧ ਗਰਗ, ਕਮੇਟੀ ਮੈਂਬਰ ਭੂਸ਼ਣ ਮਿੱਤਲ, ਅੰਕੁਸ਼ ਗੋਇਲ, ਰਮਨ ਗੁਪਤਾ ਤੋਂ ਇਲਾਵਾ ਭਾਰਤ ਭੂਸ਼ਣ ਗੋਇਲ
ਪਰਮਾਤਮਾ ਕਰੇ ਐਵੇਂ ਇਹ ਬੱਚੇ ਬੁਲੰਦੀਆਂ ਛੂਹਣ।
ਆਦਿ ਹਾਜ਼ਰ ਸਨ।
ਜਾਂ ਮੈਂ ਪਹਿਲੇ ਸਕੂਲ ਕਲਾਸ ਦੇ ਪਹਿਲੇ ਪੰਜ ਬੱਚਿਆਂ 'ਚ ਆਵਾਂ, ਉਹਦਾ ਇੱਕ ਜਨੂਨ ਪੈਦਾ ਕਰਕੇ ਭੇਜੀਏ। ਮੈਂ ਸਾਰੇ ਸਟਾਫ ਨੂੰ, ਸਾਰੇ ਪੇਰੈਂਟ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਅਤੇ ਅਸੀਂ ਤੁਹਾਨੇ ਦੇਖੀ ਆ ਸਕੂਲ ਦਾ ਕੰਮ ਲਗਾਤਾਰ ਕਿਵੇਂ ਚੱਲ ਰਿਹਾ। ਸ਼ਾਇਦ ਕਿਸੇ ਕਨਵੈਂਟ ਸਕੂਲਾਂ 'ਚ ਵੀ ਨਹੀਂ ਦੇਖੇ ਹੋਣਗੇ ਜਿਸ ਤਰ੍ਹਾਂ ਦਾ ਫਰਨੀਚਰ ਤਿਆਰ ਹੋ ਰਿਹਾ। ਮੈਂ ਟੇਬਲ ਤਿਆਰ ਕੀਤੇ ਨੇ ਹੁਣ ਜਿਹੜੇ ਨਵੇਂ ਰੂਮ ਬਣੇ ਨੇ ਉਹਨਾਂ ਵਾਸਤੇ ਸਾਰਾ ਫਰਨੀਚਰ। ਮੇਰੀ ਦਿਲ ਦੀ ਇੱਛਾ ਸੀ ਵੀ ਇੱਕ ਨਵੀਂ ਚੀਜ਼ ਦਈਏ। ਪਿੱਛੇ ਜੇ ਆਪਣੇ ਬੀਏ ਚੋਪੜਾ ਜੀ ਆ ਗਏ, ਜਗਬਾਣੀ ਪੰਜਾਬ ਕੇਸਰੀ ਦੇ ਚੇਅਰਮੈਨ ਨੇ, ਓਨਰ ਨੇ ਉਹ। ਉਹਨਾਂ ਨੇ ਜਦੋਂ ਸਕੂਲ ਚ ਐਂਟਰ ਕੀਤਾ, ਉਹਨਾਂ ਨਾਲ ਅਫਸਰ ਹੀ ਬਹੁਤ ਜ਼ਿਆਦਾ ਸੀ। ਉਹ ਕਹਿੰਦੇ ਯਾਰ, ਸਾਰੇ ਮੈਨੂੰ ਕਹਿਣ ਲੱਗੇ ਸੁਸਾਇਟੀ ਦਾ ਸਕੂਲ। ਉਹਨਾਂ ਨੇ ਬੜਾ ਫਖਰ ਮਹਿਸੂਸ ਕੀਤਾ ਵੀ ਜੇ ਸੁਸਾਇਟੀ ਚੰਗੇ ਚੰਗੇ ਕੰਮ ਕਰ ਰਹੀ ਆ ਤਾਂ ਬਹੁਤ ਐਪਰੀਸ਼ੀਏਟ ਉਹਨਾਂ ਨੇ ਸਟੇਜ ਤੇ ਵੀ ਆਪਣੀ ਤੇ ਐਪਰੀਸ਼ੀਏਟ ਕਰਕੇ ਗਏ। ਫਿਰ ਉਹਨੇ ਜਲੰਧਰ ਜਾ ਕੇ ਵੀ ਐਪਰੀਸ਼ੀਏਟ ਕੀਤਾ ਵੀ ਇਸ ਤਰ੍ਹਾਂ ਦੇ ਸਕੂਲਾਂ ਨੂੰ ਅਵਾਰਡ ਦੇਣੇ ਚਾਹੀਦੇ ਨੇ ਜਿਹੜੀਆਂ ਸੁਸਾਇਟੀਆਂ ਚੰਗਾ ਕੰਮ ਕਰ ਰਹੀਆਂ ਨੇ। ਫਿਰ ਮੈਂ ਆਮ ਸਕੂਲਾਂ 'ਚ ਜਿਵੇਂ ਸਮਾਣੇ ਦਾ ਐਸਡੀਐਮ ਆ, ਡੀਐਸਪੀ ਆ, ਜਾਂਦੇ ਨੇ, ਉਹ ਦੇਖਦੇ ਨੇ ਵੀ ਯਾਰ ਅਗਰਸੈਨ ਸਕੂਲ ਵਰਗਾ ਤਾਂ ਕਿਤੇ ਸਕੂਲ ਹੀ ਨਹੀਂ ਦੇਖਿਆ। ਅਸੀਂ ਤਾਂ ਪਟਿਆਲੇ 'ਚ ਆ ਰਹੇ ਹਾਂ, ਉੱਥੇ ਵੀ ਜਿਹੜੇ ਵੱਡੇ ਵੱਡੇ ਸਕੂਲ ਨੇ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਬ੍ਰਿਟਿਸ਼ ਸਕੂਲ ਆ ਜਾਂ ਬਾਈ, ਵੀ ਇੰਨਾ ਇਨਫਰਾਸਟ੍ਰਕਚਰ ਕਿਸੇ ਉਹਨਾਂ ਸਕੂਲਾਂ 'ਚ ਵੀ ਨਹੀਂ ਹੈਗਾ। ਇਸ ਤਰ੍ਹਾਂ ਦਾ ਸਾਫ ਸਫਾਈ ਦਾ ਸਿਸਟਮ ਕਿਤੇ ਨਹੀਂ ਹੈਗਾ।